ਪੰਜਾਬ ਦੇ ਵਿੱਚ ਹੁਣ ਹਸਪਤਾਲਾਂ ਦੇ ਵਿੱਚ ਪਸ਼ੂਆਂ ਨੂੰ ਵੀ ਭਰਤੀ ਕਰਵਾਇਆ ਜਾ ਸਕੇਗਾ, ਯਾਨੀ ਕਿ ਬਿਮਾਰ ਪਸ਼ੂਆਂ ਨੂੰ ਹਸਪਤਾਲ ਵਿੱਚ ਭਰਤੀ ਕਰਕੇ ਉਹਨਾਂ ਦਾ ਇਲਾਜ ਕੀਤਾ ਜਾ ਸਕੇਗਾ। ਤਾਂ ਪੰਜਾਬ ਦੇ ਵਿੱਚ ਪਹਿਲਾਂ ਇਹ ਸਹੂਲਤ ਨਹੀਂ ਸੀ, ਹੁਣ ਪੰਜਾਬ ਸਰਕਾਰ ਇਸ ਸਹੂਲਤ ਨੂੰ ਸ਼ੁਰੂ ਕਰ ਰਹੀ ਹੈ। ਜਾਣਕਾਰੀ ਮੁਤਾਬਿਕ ਇਸ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਜਿਵੇਂ ਸਰਕਾਰੀ ਹਸਪਤਾਲਾਂ ਦੇ ਵਿੱਚ ਇਨਸਾਨਾਂ ਯਾਨੀ ਕਿ ਮਨੁੱਖਾਂ ਦਾ ਇਲਾਜ ਹੁੰਦਾ ਭਰਤੀ ਕਰਕੇ, ਉਸੇ ਤਰ੍ਹਾਂ ਹੁਣ ਪਸ਼ੂ ਹਸਪਤਾਲਾਂ ਦੇ ਵਿੱਚ ਵੀ ਪਸ਼ੂਆਂ ਨੂੰ ਦਾਖਲ ਕਰਕੇ ਜਿਹੜੇ ਬਿਮਾਰ ਪਸ਼ੂ ਹੋਣਗੇ ਉਹਨਾਂ ਦਾ ਇਲਾਜ ਕੀਤਾ ਜਾ ਸਕੇਗਾ। ਤਾਂ ਇਹ ਨਵੀਂ ਸਹੂਲਤ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣੀ ਹੈ, ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਪੰਜਾਬ ਸਰਕਾਰ ਇਹ ਸਹੂਲਤ ਜਲਦੀ ਸ਼ੁਰੂ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨ ਇਸ ਨਵੀਂ ਯੋਜਨਾ ਦਾ ਜਾਇਜ਼ਾ ਲਿਆ ਤੇ ਫੌਰੀ ਅਮਲ 'ਚ ਲਿਆਉਣ ਲਈ ਕਿਹਾ। ਪਸ਼ੂ ਪਾਲਣ ਵਿਭਾਗ ਵੱਲੋਂ ਪੰਜਾਬ ਦੇ 6 ਵੈਟਰਨਰੀ ਪੋਲੀਕਲੀਨਿਕਾਂ 'ਚ ਇਹ ਇੰਡੋਰ ਪੇਸ਼ੈਂਟ IPD ਸੁਵਿਧਾ ਸ਼ੁਰੂ ਕੀਤੀ ਜਾ ਰਹੀ ਹੈ। ਪੰਜਾਬ ਦੇ ਸ਼ਹਿਰ ਗੁਰਦਾਸਪੁਰ, ਸ੍ਰੀ ਮੁਕਤਸਰ ਸਾਹਿਬ, ਅੰਮ੍ਰਿਤਸਰ, ਸੰਗਰੂਰ, ਲੁਧਿਆਣਾ ਤੇ ਪਟਿਆਲਾ ਦੇ ਪੋਲੀਕਲੀਨਿਕਾਂ ਦੀ ਚੋਣ ਕੀਤੀ ਗਈ ਹੈ। ਇਹਨਾਂ ਹਸਪਤਾਲਾਂ 'ਚ ਸ਼ਾਮ ਦੇ ਸਮੇਂ ਤੋਂ ਬਾਅਦ ਵੀ ਬਿਮਾਰ ਪਸ਼ੂਆਂ ਨੂੰ ਐਮਰਜੈਂਸੀ ਦੌਰਾਨ ਭਰਤੀ ਕਰਵਾਇਆ ਜਾ ਸਕੇਗਾ, ਜਦੋਂ ਕਿ ਪਹਿਲਾਂ ਪਸ਼ੂ ਪਾਲਕ ਸਿਰਫ ਦਿਨ ਸਮੇਂ ਹੀ ਪੋਲੀਕਲੀਨਿਕਾਂ 'ਚ ਪਸ਼ੂ ਦਾ ਇਲਾਜ ਕਰ ਸਕਦੇ ਸਨ। ਹੁਣ ਜਿੰਨਾ ਸਮਾਂ ਗੰਭੀਰ ਹਾਲਤ ਵਾਲਾ ਪਸ਼ੂ ਠੀਕ ਨਹੀਂ ਹੋ ਜਾਂਦਾ, ਓਨਾ ਸਮਾਂ ਡਾਕਟਰਾਂ ਦੀ ਨਿਗਰਾਨੀ ਹੇਠ ਰਹੇਗਾ। ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜਲਦੀ ਇਸ ਨਵੀਂ ਸ਼ੁਰੂਆਤ ਦੀ ਨੂੰ ਹਰੀ ਝੰਡੀ ਦੇਣਗੇ, ਯਾਨੀ ਕਿ ਇਸ ਯੋਜਨਾ ਨੂੰ ਸ਼ੁਰੂ ਕਰਨਗੇ। ਵੇਰਵਿਆਂ ਅਨੁਸਾਰ ਪੰਜਾਬ 'ਚ ਹਰ ਵਰੇ ਸਾਲਾਨਾ 70 ਲੱਖ ਦੇ ਕਰੀਬ ਪਸ਼ੂ ਇਲਾਜ ਲਈ ਆਉਂਦੇ ਨੇ। ਸੂਬੇ ਵਿੱਚ ਇਸ ਵੇਲੇ 22 ਵੈਟਰਨਰੀ ਪੋਲੀਕਲੀਨਿਕ ਹਨ, ਜਿਨ੍ਹਾਂ 'ਚ ਦੋ ਸ਼ਿਫਟਾਂ ਚੱਲਦੀਆਂ ਨੇ, ਸਵੇਰੇ 9 ਵਜੇ ਤੋਂ ਰਾਤ 9 ਵਜੇ ਤੱਕ, ਅਤੇ ਇਹ ਪੋਲੀਕਲੀਨਿਕ ਖੁੱਲ੍ਹਦੇ ਹਨ। ਪਸ਼ੂ ਨੂੰ ਹਸਪਤਾਲ ਵਿੱਚ ਦਾਖਲ ਕਰਾਉਣ ਮਗਰੋਂ ਪਸ਼ੂ ਪਾਲਕ ਨੂੰ ਹਰੇ ਚਾਰੇ ਅਤੇ ਲੋੜੀਂਦੀ ਦਵਾਈ ਦਾ ਪ੍ਰਬੰਧ ਖੁਦ ਕਰਨਾ ਪਵੇਗਾ। ਇਹਨਾਂ ਪੋਲੀਕਲੀਨਿਕਾਂ 'ਚ ਆਪਰੇਸ਼ਨ ਥੀਏਟਰ ਵੀ ਹਨ। ਪੰਜਾਬ ਸਰਕਾਰ ਨੇ ਹੁਣ ਇੰਡੋਰ ਸੁਵਿਧਾ ਲਈ ਆਧੁਨਿਕ ਐਨੀਮਲ ਲਿਫਟਰ ਖਰੀਦ ਕੀਤੇ ਨੇ। ਹੁਣ ਆਪਰੇਸ਼ਨ ਮਗਰੋਂ ਖੜੇ ਨਾ ਹੋਣ ਵਾਲੇ ਪਸ਼ੂ ਨੂੰ ਐਨੀਮਲ ਲਿਫਟਰ ਨਾਲ ਆਪਰੇਸ਼ਨ ਥੀਏਟਰ ਤੋਂ ਇੰਡੋਰ ਵਾਰਡ ਵਿੱਚ ਤਬਦੀਲ ਕੀਤਾ ਜਾ ਸਕੇਗਾ। ਪੰਜਾਬ ਪਸ਼ੂ ਧਨ ਬੋਰਡ ਵੱਲੋਂ ਇੰਡੋਰ ਸਹੂਲਤ ਲਈ ਕਰੀਬ 44 ਲੱਖ ਰੁਪਏ ਜਾਰੀ ਕੀਤੇ ਗਏ ਸਨ। ਮੀਡੀਆ ਰਿਪੋਰਟ ਮੁਤਾਬਿਕ ਸਰਕਾਰ ਵੱਲੋਂ ਪਸ਼ੂਆਂ ਨੂੰ ਇੰਡੋਰ ਭਰਤੀ ਕਰਾਉਣ ਲਈ ਵੱਖਰੀ ਫੀਸ ਵੀ ਰੱਖੀ ਜਾਣੀ ਹੈ, ਜੋ ਆਮ ਪਸ਼ੂਆਂ ਲਈ ਘੱਟ ਪਰ ਕੁੱਤਿਆਂ ਲਈ ਪ੍ਰਤੀ ਜਾਨਵਰ ਇਹ ਫੀਸ ਜ਼ਿਆਦਾ ਹੋ ਸਕਦੀ ਹੈ।